ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਜੇਕਰ ਤੁਸੀਂ ਗੁਰਪੁਰਬ ਵਾਲੇ ਦਿਨ, ਭਾਵ ਕਿ ਪੰਦਰਾਂ ਨਵੰਬਰ ਕੱਤਕ ਦੀ ਪੁੰਨਿਆ ਵਾਲੇ ਦਿਨ ਗੁਰੂ ਘਰ ਇਹ ਦੋ ਚੀਜ਼ਾਂ ਭੇਟ ਕਰ ਆਉਂਦੇ ਹੋ ਤਾਂ ਤੁਹਾਡੇ ਮਨ ਦੀ ਹਰ ਇੱਕ ਇੱਛਾ, ਮਨੋਕਾਮਨਾ ਪੂਰੀ ਹੋ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਬੱਚਿਆਂ ਤੇ ਹਮੇਸ਼ਾ ਦੇ ਲਈ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਕਿ ਗੁਰਪੁਰਬ ਦੇ ਦਿਨ ਤੁਸੀਂ ਗੁਰੂ ਘਰ ਜੇਕਰ ਇਹ ਚੀਜ਼ ਲੈ ਕੇ ਜਾਓਗੇ ਤਾਂ ਇਸ ਨਾਲ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਤੁਹਾਡੇ ਤੇ ਬਣ ਜਾਵੇਗੀ। ਸਾਧ ਸੰਗਤ ਜੀ, ਕਈ ਲੋਕ ਹਮੇਸ਼ਾ ਹੀ ਗੱਲ ਕਰਦੇ ਹਨ ਕਿ ਅਸੀਂ ਪੂਜਾ ਪਾਠ ਬਹੁਤ ਕਰਦੇ ਹਾਂ, ਪਰ ਸਾਡੀਆਂ ਇੱਛਾਵਾਂ ਤੇ ਮਨੋਕਾਮਨਾਵਾਂ ਪੂਰੀਆਂ ਨਹੀਂ ਹੁੰਦੀਆਂ। ਪਰਮਾਤਮਾ ਸਾਡੀ ਬੇਨਤੀ ਪਤਾ ਨਹੀਂ ਕਿਉਂ ਨਹੀਂ ਕਬੂਲ ਕਰਦੇ। ਤੇ ਸਾਧ ਸੰਗਤ ਜੀ, ਤੁਸੀਂ ਜੇਕਰ ਆਪਣੀ ਇੱਛਾ ਤੇ ਮਨੋਕਾਮਨਾਵਾਂ ਪੂਰੀਆਂ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਗੁਰੂ ਘਰ ਦੇ ਵਿੱਚ ਇਹ ਚੀਜ਼ ਭੇਟਾ ਜ਼ਰੂਰ ਲੈ ਕੇ ਜਾਓ। ਸਾਧ ਸੰਗਤ ਜੀ, ਕਈ ਲੋਕ ਸੋਚਦੇ ਹਨ ਕਿ ਪੈਸੇ ਦੀ ਭੇਟਾ ਲੈ ਕੇ ਜਾਣੀ ਜ਼ਰੂਰੀ ਹੈ, ਪਰ ਸਾਧ ਸੰਗਤ ਜੀ, ਸਾਡੇ ਗੁਰੂ ਸਾਹਿਬਾਨ ਤਾਂ ਸਾਡੇ ਤੋਂ ਪੈਸੇ ਨਹੀਂ ਮੰਗਦੇ। ਸਾਡੇ ਦਾਤਾ ਹਨ ਜੋ ਉਹ ਸਾਨੂੰ ਸਿਰਫ ਦਾਤਾਂ ਦੇਣ ਵਾਲੇ ਹਨ, ਸਾਨੂੰ ਆਪਣਾ ਸਾਰਾ ਕੁਝ ਬਖਸ਼ਣਹਾਰ ਹਨ। ਸਾਡੇ ਕਹਿਣ ਦਾ ਮਤਲਬ ਹੈ ਜੀ ਕਿ ਅੰਮ੍ਰਿਤ ਵੇਲੇ ਦਾ ਨਿਤਨੇਮ, ਗੁਰੂ ਘਰ ਦੇ ਵਿੱਚ ਕੀਮਤੀ ਸੇਵਾ, ਜੋ ਵੀ ਤੁਸੀਂ ਸੇਵਾ ਸਿਰਫ ਤਨ ਮਨ ਤੇ ਧਨ ਦੇ ਨਾਲ ਕਰ ਸਕਦੇ ਹੋ, ਉਹੀ ਅਸਲੀ ਭੇਟਾ ਹੈ। ਜਿੰਨਾ ਅਸੀਂ ਗੁਰੂ ਦੇ ਨਾਲ ਜੁੜ ਸਕੀਏ, ਅੰਮ੍ਰਿਤ ਵੇਲੇ ਨੂੰ ਸੰਭਾਲ ਸਕੀਏ, ਓਨੇ ਹੀ ਸੱਚੇ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਤੇ ਬਰਕਤਾਂ ਨੂੰ ਹਾਸਲ ਕਰ ਸਕਦੇ ਹਾਂ। ਸਾਧ ਸੰਗਤ ਜੀ, ਕਈ ਵਾਰ ਅਸੀਂ ਆਪਣੇ ਸਾਹਮਣੇ ਬਹੁਤ ਹੀ ਸਾਰੇ ਚਮਤਕਾਰ ਹੁੰਦਿਆਂ ਹੋਇਆਂ ਵੇਖਦੇ ਹਾਂ, ਜਿਨ੍ਹਾਂ ਉੱਤੇ ਸਾਡੀਆਂ ਅੱਖਾਂ ਹੀ ਵਿਸ਼ਵਾਸ ਨਹੀਂ ਕਰਦੀਆਂ। ਪਰ ਧੰਨ ਗੁਰੂ ਰਾਮਦਾਸ ਜੀ ਦੇ ਦਰ ਤੇ ਤੁਸੀਂ ਬਹੁਤ ਸਾਰੇ ਹੀ ਚਮਤਕਾਰ ਹੁੰਦੇ ਹੋਏ ਸੁਣੇ ਹੋਣਗੇ। ਉਸੇ ਹੀ ਤਰ੍ਹਾਂ ਇੱਕ ਘਟਨਾ ਅਸੀਂ ਤੁਹਾਡੇ ਨਾਲ ਸਾਂਝੀ ਕਰਨ ਵਾਲੇ ਹਾਂ। ਸਾਧ ਸੰਗਤ ਜੀ, ਇਸ ਵੀਡੀਓ ਨੂੰ ਪੂਰਾ ਹੀ ਅੰਤ ਤੱਕ ਧਿਆਨ ਦੇ ਨਾਲ ਸਰਵਣ ਕਰ ਲੈਣਾ ਜੀ। ਸਾਧ ਸੰਗਤ ਜੀ, ਅਸੀਂ ਤੁਹਾਡੇ ਨਾਲ ਅੱਜ ਇੱਕ ਵੀਰ ਦੀ ਹੱਡ ਬੀਤੀ ਸਾਂਝੀ ਕਰਨ ਵਾਲੇ ਹਾਂ ਜੀ, ਜੋ ਵੀਰ ਕਿ ਆਪਣੇ ਬੱਚੇ ਦੇ ਨਾਲ ਧੰਨ ਗੁਰੂ ਰਾਮਦਾਸ ਜੀ ਦੇ ਦਰ ਤੇ ਆਏ ਸਨ। ਉਹਨਾਂ ਦਾ ਬੱਚਾ ਜਿਹੜਾ ਸੀ ਉਹ ਚੱਲ ਫਿਰ ਨਹੀਂ ਸੀ ਸਕਦਾ। ਉਹ ਕਾਫੀ ਸਮੇਂ ਤੋਂ ਬੈੱਡ ਰੈਸਟ ਤੇ ਸੀ, ਕਿਉਂਕਿ ਡਾਕਟਰਾਂ ਨੇ ਉਹਨਾਂ ਦੀਆਂ ਲੱਤਾਂ ਚੱਲਣ ਤੋਂ ਮਨਾ ਕਰ ਦਿੱਤਾ ਸੀ। ਕਹਿੰਦੇ ਸਨ ਕਿ ਹੁਣ ਇਹਨਾਂ ਦੀਆਂ ਲੱਤਾਂ ਕਦੇ ਵੀ ਭਾਰ ਨਹੀਂ ਝੱਲ ਸਕਦੀਆਂ।
ਇਹਨਾਂ ਨੂੰ ਤੁਹਾਨੂੰ ਹਮੇਸ਼ਾ ਹੀ ਵੀਲ ਚੇਅਰ ਤੇ ਹੀ ਰੱਖਣਾ ਪਵੇਗਾ। ਤੇ ਉਹ ਵੀਰ ਬੜਾ ਹੀ ਇਸ ਗੱਲ ਤੋਂ ਪਰੇਸ਼ਾਨ ਹੋਇਆ ਕਿ ਮੇਰਾ ਬੱਚਾ ਇਸ ਜਵਾਨੀ ਦੀ ਉਮਰ ਦੇ ਵਿੱਚ ਕਿਵੇਂ ਸਾਰੀ ਜ਼ਿੰਦਗੀ ਬਤੀਤ ਕਰੇਗਾ। ਉਸ ਵੀਰ ਦਾ ਉਸ ਵੀਰ ਦੀ ਜਿਹੜੀ ਸ਼ਰਧਾ ਸੀ, ਉਹ ਗੁਰੂ ਘਰ ਦੇ ਨਾਲ ਬਹੁਤ ਜੁੜੀ ਹੋਈ ਸੀ। ਉਹ ਆਪਣੇ ਬਚਪਨ ਤੋਂ ਹੀ ਗੁਰੂ ਰਾਮਦਾਸ ਜੀ ਦੇ ਦਰ ਨਾਲ ਜੁੜਿਆ ਹੋਇਆ ਸੀ। ਉਹ ਜਦੋਂ ਆਪ ਛੋਟਾ ਬੱਚਾ ਸੀ, ਜਦੋਂ ਜਵਾਨੀ ਦੇ ਵਿੱਚ ਸੀ, ਤਾਂ ਉਹ ਵੀ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਰਲ ਕੇ ਗੁਰੂ ਘਰ ਸੇਵਾ ਕਰਨ ਦੇ ਲਈ ਆਇਆ ਕਰਦਾ ਸੀ। ਤਾਂ ਉਹ ਵੀਰ ਦੱਸਦਾ ਹੈ ਕਿ ਮੇਰੀ ਇੰਨੀ ਜ਼ਿਆਦਾ ਬਚਪਨ ਤੋਂ ਹੀ ਸ਼ਰਧਾ ਭਾਵਨਾ ਗੁਰੂ ਦੇ ਦਰ ਦੇ ਨਾਲ ਜੁੜੀ ਹੋਈ ਸੀ। ਤਾਂ ਉਸ ਵੀਰ ਨੇ ਦੱਸਿਆ ਕਿ ਉਹ ਵੀਰ ਲੁਧਿਆਣੇ ਸ਼ਹਿਰ ਦਾ ਰਹਿਣ ਵਾਲਾ ਹੈ। ਉਸ ਵੀਰ ਨੇ ਦੱਸਿਆ ਕਿ ਮੈਂ ਆਪਣੀ ਸ਼ਰਧਾ ਤੇ ਵਿਸ਼ਵਾਸ ਦੇ ਸਦਕਾ ਚਾਹੁੰਦਾ ਸੀ ਕਿ ਮੈਂ ਆਪਣੇ ਬੱਚੇ ਨੂੰ ਗੁਰੂ ਘਰ ਲੈ ਜਾ ਕੇ ਉੱਥੇ ਦੁੱਖ ਭੰਜਨੀ ਬੇਰੀ ਦੇ ਥੱਲੇ ਇਸ਼ਨਾਨ ਕਰਵਾ ਕੇ ਲਿਆਵਾਂ, ਜਿੱਥੋਂ ਕਊਏ ਵੀ ਹੰਸ ਬਣ ਜਾਂਦੇ ਹਨ, ਤੇ ਉੱਥੇ ਮੇਰੇ ਬੱਚੇ ਦੇ ਦੁੱਖ ਕਿਉਂ ਨਹੀਂ ਕੱਟੇ ਜਾਣਗੇ, ਜਿੱਥੇ ਇੱਕ ਕੋਹੜੀ ਦਾ ਕੋਹੜ ਦੂਰ ਹੋ ਜਾਂਦਾ ਹੈ। ਪਰਮਾਤਮਾ ਜੀ ਮੇਰੇ ਵੀ ਬੱਚੇ ਤੇ ਕਿਰਪਾ ਕਰਨਗੇ। ਉਸ ਵੀਰ ਦੀ ਸ਼ਰਧਾ ਤੇ ਵਿਸ਼ਵਾਸ ਨੂੰ ਵੇਖ ਕੇ ਅਸੀਂ ਵੀ ਦੰਗ ਰਹਿ ਜਾਵਾਂਗੇ ਸਾਧ ਸੰਗਤ ਜੀ। ਉਸ ਵੀਰ ਨੇ ਦੱਸਿਆ ਕਿ ਮੈਂ ਆਪਣੇ ਬੱਚੇ ਨੂੰ ਵੀਲ ਚੇਅਰ ਤੇ ਬਿਠਾ ਕੇ ਗੁਰੂ ਦੇ ਦਰ ਤੇ ਲੈ ਕੇ ਆਇਆ ਸੀ ਤੇ ਦੱਸਦਾ ਹੈ ਕਿ ਮੈਂ ਉਸ ਨੂੰ ਆਪਣੇ ਕੋਲ ਬਿਠਾ ਕੇ ਪਹਿਲਾਂ ਤਾਂ ਦੁੱਖ ਭੰਜਨੀ ਬੇਰੀ ਸਾਹਿਬ ਦੇ ਥੱਲੇ ਬੈਠ ਕੇ sukhmani sahib ਦਾ ਜਾਪ ਕੀਤਾ, ਫਿਰ ਵਾਹਿਗੁਰੂ ਗੁਰਮੰਤਰ ਦਾ ਜਾਪ ਆਪਣੇ ਪੁੱਤਰ ਨੂੰ ਵੀ ਕਿਹਾ ਕਿ ਤੂੰ ਵੀ ਕਰ। ਕਹਿੰਦਾ ਕਿ ਜਦੋਂ ਮੈਂ sukhmani sahib ਦਾ ਪਾਠ ਕਰ ਰਿਹਾ ਸੀ ਤਾਂ ਮੇਰੇ ਬੱਚੇ ਦੀ ਵੀ ਸ਼ਰਧਾ ਤੇ ਵਿਸ਼ਵਾਸ ਸ਼ੁਰੂ ਤੋਂ ਹੀ sukhmani sahib ਦੀ ਬਾਣੀ ਦੇ ਵਿੱਚ ਬਹੁਤ ਜ਼ਿਆਦਾ ਸੀ। ਮੇਰੇ ਬੱਚੇ ਨੇ ਵੀ ਮੇਰੇ ਨਾਲ-ਨਾਲ sukhmani sahib ਦੀ ਬਾਣੀ ਦਾ ਜਾਪ ਕੀਤਾ। ਇਸ ਤੋਂ ਉਪਰੰਤ ਵੀਰ ਦੱਸਦਾ ਹੈ ਕਿ ਮੈਂ ਪਹਿਲਾਂ ਇਸ਼ਨਾਨ ਕੀਤਾ ਤੇ ਫਿਰ ਦੱਸਦਾ ਹੈ ਕਿ ਮੈਂ ਆਪਣੇ ਪੁੱਤਰ ਨੂੰ ਇਸ਼ਨਾਨ ਕਰਵਾਉਣ ਦੇ ਲਈ ਉਸਦੇ ਕੱਪੜੇ ਉਤਾਰੇ। ਫਿਰ ਉਹ ਵੀਰ ਦੱਸਦਾ ਹੈ ਕਿ ਮੇਰੇ ਨਾਲ ਇੱਕ ਸੇਵਾਦਾਰ ਵੀਰ ਨੇ ਮੇਰੇ ਬੱਚੇ ਨੂੰ ਇਸ਼ਨਾਨ ਕਰਵਾਇਆ। ਇਸ ਤੋਂ ਉਪਰੰਤ ਵੀਰ ਦੱਸਦਾ ਹੈ ਕਿ ਮੈਂ ਆਪਣੇ ਬੱਚੇ ਨੂੰ ਕੱਪੜੇ ਵਗੈਰਾ ਪਾ ਲਏ ਤੇ ਫਿਰ ਮੇਰੇ ਮਨ ਦੀ ਸ਼ਰਧਾ ਸੀ ਕਿ ਮੈਂ ਗੁਰੂ ਦੇ ਦਰ ਤੇ ਕਿ ਮੈਂ ਗੁਰੂ ਘਰ ਦੇ ਅੰਦਰ ਜਾ ਕੇ ਆਪਣੇ ਪੁੱਤਰ ਨੂੰ ਮੱਥਾ ਟਿਕਾਵਾਂ। ਹੋ ਸਕਦਾ ਹੈ ਪਰਮਾਤਮਾ ਮੇਰੇ ਗਰੀਬ ਦੀ ਝੋਲੀ ਵਿੱਚ ਲਾਜ ਰੱਖ ਲੈਣ, ਮੇਰੀਆਂ ਅਰਦਾਸਾਂ ਨੂੰ ਕਬੂਲ ਹੀ ਕਰ ਲੈਣ। ਉਹ ਵੀਰ ਦੱਸਦਾ ਹੈ ਕਿ ਮੈਂ ਆਪਣੇ ਪੁੱਤਰ ਨੂੰ ਮੱਥਾ ਟਿਕਾਉਣ ਦੇ ਲਈ ਲਾਈਨ ਦੇ ਵਿੱਚ ਖੜ੍ਹਾ ਹੋ ਗਿਆ, ਪਰ ਲੋਕਾਂ ਦੀ ਵੀ ਇੰਨੀ ਜ਼ਿਆਦਾ ਸ਼ਰਧਾ ਤੇ ਵਿਸ਼ਵਾਸ ਪਰਮਾਤਮਾ ਦੇ ਨਾਲ ਜੁੜਿਆ ਸੀ। ਉਹਨਾਂ ਨੇ ਮੇਰੇ ਤੇ ਤਰਸ ਖਾਧਾ ਤੇ ਉਹਨਾਂ ਨੇ ਕਿਹਾ ਕਿ ਭਾਈ ਸਾਹਿਬ ਜੀ, ਤੁਸੀਂ ਅੱਗੇ ਹੋ ਜਾਓ। ਤਾਂ ਕਹਿੰਦੇ ਕਿ ਕੁਝ ਸੇਵਾਦਾਰਾਂ ਨੇ ਮੇਰੇ ਨਾਲ ਰਲ ਕੇ ਮੇਰੇ ਪੁੱਤਰ ਨੂੰ ਅੰਦਰ ਲੈ ਜਾਇਆ।
ਤਾਂ ਕਿ ਮੇਰਾ ਪੁੱਤਰ ਜਿਹੜਾ ਹੈ ਉਹ ਮੱਥਾ ਟੇਕ ਸਕੇ, ਪਰਮਾਤਮਾ ਦੇ ਲੜ ਲੱਗ ਸਕੇ। ਕਹਿੰਦਾ ਕਿ ਇਸ ਤਰ੍ਹਾਂ ਹੀ ਮੈਂ ਆਪਣੇ ਪੁੱਤਰ ਨੂੰ ਅੰਦਰ ਲੈ ਜਾ ਕੇ ਮੱਥਾ ਟਿਕਾਉਣ ਦੇ ਲਈ ਬਿਠਾ ਦਿੱਤਾ। ਇਸ ਤੋਂ ਉਪਰੰਤ ਉਹ ਵੀਰ ਦੱਸਦਾ ਹੈ ਕਿ ਉੱਥੇ ਗੁਰਬਾਣੀ ਦੇ ਜਾਪ ਚੱਲ ਰਹੇ ਸਨ, ਸ਼ਬਦ ਕੀਰਤਨ ਹੋ ਰਿਹਾ ਸੀ ਤੇ ਭਾਈ ਸਾਹਿਬ ਜਿਹੜੇ ਕੀਰਤਨੀਏ ਸਨ ਉਹ ਵੀ ਦੁੱਖ ਕੱਟਣ ਵਾਲੇ ਸ਼ਬਦਾਂ ਦਾ ਗਾਇਨ ਕਰ ਰਹੇ ਸਨ। ਤੇ ਜਦੋਂ ਭਾਈ ਸਾਹਿਬ ਦਾ ਸ਼ਬਦ ਸਮਾਪਤ ਹੋਇਆ, ਇਸ ਤੋਂ ਉਪਰੰਤ ਉਹ ਵੀਰ ਦੱਸਦਾ ਹੈ ਕਿ ਸਾਨੂੰ ਉੱਥੇ ਬੈਠਣ ਦੇ ਲਈ ਸੇਵਾਦਾਰਾਂ ਨੇ ਜਗ੍ਹਾ ਬਣਾ ਦਿੱਤੀ ਤੇ ਕਹਿੰਦਾ ਕਿ ਅਸੀਂ ਪੂਰਾ ਹੀ ਸ਼ਬਦ ਜਿਹੜਾ ਦੁੱਖ ਰੋਗਾਂ ਵਾਲਾ ਸੀ ਉਹ ਸੁਣਿਆ, ਜਿਵੇਂ ਕਿ ਪਰਮਾਤਮਾ ਨੇ ਸਾਡੇ ਲਈ ਹੀ ਉਹ ਸ਼ਬਦ ਰਾਗੀ ਸਿੰਘਾਂ ਦੇ ਕੋਲੋਂ ਗਵਾਇਆ ਹੋਵੇ। ਤਾਂ ਕਹਿੰਦਾ ਕਿ ਮੇਰੀ ਹੋਰ ਸ਼ਰਧਾ ਜ਼ਿਆਦਾ ਪਰਮਾਤਮਾ ਦੇ ਉੱਪਰ ਬਣ ਗਈ ਕਿ ਪਰਮਾਤਮਾ ਅੱਗੇ ਤਾਂ ਮੇਰੇ ਨਾਲ ਕਦੇ ਵੀ ਇੰਜ ਨਹੀਂ ਸੀ ਹੋਇਆ ਕਿ ਮੇਰੇ ਲਈ ਹੀ ਮੈਨੂੰ ਲੱਗੇ ਕਿ ਸ਼ਬਦ ਗਾਇਨ ਹੋ ਰਿਹਾ ਹੈ। ਤਾਂ ਉਸ ਵੀਰ ਨੇ ਦੱਸਿਆ ਕਿ ਜਦੋਂ ਉਹ ਸ਼ਬਦ ਪੂਰਾ ਹੀ ਸਮਾਪਤ ਹੋ ਗਿਆ ਤਾਂ ਕਹਿੰਦਾ ਹੈ ਕਿ ਉਸ ਤੋਂ ਉਪਰੰਤ ਉਹਨਾਂ ਨੇ ਆਨੰਦ ਸਾਹਿਬ ਦੀ ਬਾਣੀ ਦਾ ਜਾਪ ਕਰਨਾ ਸ਼ੁਰੂ ਕਰ ਦਿੱਤਾ। ਕਹਿੰਦਾ ਕਿ ਅਸੀਂ ਵੀ ਨਾਲ-ਨਾਲ ਸ਼ਬਦ ਬੋਲ ਰਹੇ ਸੀ। ਉਸ ਤੋਂ ਉਪਰੰਤ ਵੀਰ ਦੱਸਦਾ ਹੈ ਕਿ ਫਿਰ ਅਰਦਾਸ ਹੋਣੀ ਸੀ। ਜਦੋਂ ਅਰਦਾਸ ਹੋਣੀ ਸ਼ੁਰੂ ਹੋਈ ਤਾਂ ਮੇਰਾ ਪੁੱਤਰ ਕਹਿੰਦਾ ਕਿ ਉਸਨੇ ਉਹ ਜਿਹੜਾ ਅੰਦਰ ਬਣਿਆ ਹੁੰਦਾ ਹੈ ਗਲਿਆਰਾ, ਉਸਨੇ ਉਸਨੂੰ ਹੱਥ ਪਾ ਕੇ ਉੱਠਣਾ ਸ਼ੁਰੂ ਕੀਤਾ। ਉਹ ਵੀਰ ਦੱਸਦਾ ਹੈ ਕਿ ਮੇਰੇ ਪੁੱਤਰ ਦੇ ਕੋਲੋਂ ਉੱਠਿਆ ਨਹੀਂ ਸੀ ਜਾ ਰਿਹਾ, ਪਰ ਉਸਨੇ ਹੌਲੀ-ਹੌਲੀ ਹਿੰਮਤ ਕਰਨੀ ਸ਼ੁਰੂ ਕੀਤੀ। ਤੇ ਉਹ ਵੀਰ ਦੱਸਦਾ ਹੈ ਕਿ ਮੈਂ ਉਸਦੀ ਹਿੰਮਤ ਵੇਖ ਕੇ ਵੀ ਹੈਰਾਨ ਰਹਿ ਗਿਆ ਕਿ ਅੱਗੇ ਤਾਂ ਕਦੇ ਇਸਨੇ ਘਰ ਵਿੱਚ ਵੀ ਹਿੰਮਤ ਨਹੀਂ ਸੀ ਕੀਤੀ ਉੱਠਣ ਦੀ, ਤੇ ਅੱਜ ਏਦਾਂ ਲੱਗ ਰਿਹਾ ਸੀ ਜਿਵੇਂ ਪਰਮਾਤਮਾ ਉਸਨੂੰ ਆਪ ਉਠਾ ਰਹੇ ਹੋਣ ਸਿਰ ਤੇ ਹੱਥ ਦੇ ਕੇ। ਫਿਰ ਉਹ ਵੀਰ ਦੱਸਦਾ ਹੈ ਕਿ ਇਸ ਤਰ੍ਹਾਂ ਮੇਰੇ ਪੁੱਤਰ ਨੇ ਹੌਲੀ-ਹੌਲੀ ਉਸਨੂੰ ਫੜ ਕੇ ਹੌਲੀ-ਹੌਲੀ ਉੱਠਣਾ ਸ਼ੁਰੂ ਕੀਤਾ। ਜਦੋਂ ਮੈਂ ਉਸਨੂੰ ਸਹਾਰਾ ਦੇਣ ਦੀ ਕੋਸ਼ਿਸ਼ ਕੀਤੀ ਤਾਂ ਉਸਨੇ ਕਿਹਾ, ਪਿਤਾ ਜੀ, ਪਰਮਾਤਮਾ ਮੈਨੂੰ ਸਹਾਰਾ ਦੇ ਰਹੇ ਹਨ, ਉਹੀ ਮੈਨੂੰ ਉਠਾਉਣਗੇ। ਤਾਂ ਉਸ ਵੀਰ ਨੇ ਦੱਸਿਆ ਕਿ ਮੇਰਾ ਪੁੱਤਰ ਏਦਾਂ ਕਰਦਿਆਂ ਕਰਦਿਆਂ ਹੌਲੀ-ਹੌਲੀ ਉੱਠ ਕੇ ਖੜ੍ਹਾ ਹੋ ਗਿਆ, ਕਿਉਂਕਿ ਉਸਦੇ ਮਨ ਵਿੱਚ ਵੀ ਮੇਰੇ ਵਾਂਗ ਪਰਮਾਤਮਾ ਦੇ ਪ੍ਰਤੀ ਬੜੀ ਜ਼ਿਆਦਾ ਸੱਚੀ ਸ਼ਰਧਾ ਬਣ ਚੁੱਕੀ ਸੀ। ਉਸਨੇ ਵੀ ਆਪਣੀ ਜ਼ਿੰਦਗੀ ਦੀ ਡੋਰ ਸਿਰਫ ਪਰਮਾਤਮਾ ਤੇ ਛੱਡ ਦਿੱਤੀ ਸੀ। ਮੇਰੇ ਬੱਚੇ ਨੇ ਏਦਾਂ ਹੌਲੀ-ਹੌਲੀ ਉੱਠਣਾ ਸ਼ੁਰੂ ਕੀਤਾ ਤੇ ਜਦੋਂ ਉੱਠ ਕੇ ਸਿੱਧਾ ਖੜ੍ਹਾ ਹੋ ਗਿਆ ਤਾਂ ਉਹ ਵੀਰ ਦੱਸਦਾ ਹੈ ਕਿ ਮੇਰੀ ਖੁਸ਼ੀ ਦਾ ਟਿਕਾਣਾ ਨਾ ਰਿਹਾ ਤੇ ਮੈਂ ਆਪਣਾ ਸਿਰ ਧੰਨ ਗੁਰੂ ਰਾਮਦਾਸ ਜੀ ਦੇ ਚਰਨਾਂ ਵਿੱਚ ਰੱਖ ਕੇ ਨਮਸਕਾਰ ਕੀਤੀ ਤੇ ਵਾਹਿਗੁਰੂ ਜੀ ਦਾ ਸ਼ੁਕਰਾਨਾ ਕੀਤਾ। ਉਹ ਵੀਰ ਦੱਸਦਾ ਹੈ ਕਿ ਮੇਰੇ ਪੁੱਤਰ ਨੇ ਵੀ ਫਿਰ ਪਰਮਾਤਮਾ ਜੀ ਦੇ ਦਰ ਤੇ ਸੀਸ ਝੁਕਾ ਕੇ ਸ਼ੁਕਰਾਨੇ ਦੀ ਅਰਦਾਸ ਕੀਤੀ।
ਇਸ ਤੋਂ ਉਪਰੰਤ ਵੀਰ ਦੱਸਦਾ ਹੈ ਕਿ ਜਦੋਂ ਅਰਦਾਸ ਹੋਈ, ਹੁਕਮਨਾਮਾ ਸਾਹਿਬ ਹੋਇਆ ਤੇ ਫਿਰ ਅਸੀਂ ਬਾਹਰ ਆ ਗਏ ਤੇ ਜਿਹੜੇ ਸੇਵਾਦਾਰਾਂ ਨੇ ਮੇਰੇ ਪੁੱਤਰ ਨੂੰ ਅੰਦਰ ਚੁੱਕ ਕੇ ਖੜਿਆ ਸੀ, ਉਹ ਵੀ ਮੇਰੇ ਪੁੱਤਰ ਨੂੰ ਹੁਣ ਵੇਖ ਕੇ ਦੰਗ ਰਹਿ ਚੁੱਕੇ ਸਨ। ਉਹ ਵੀ ਪਰਮਾਤਮਾ ਦਾ ਲੱਖ ਲੱਖ ਸ਼ੁਕਰਾਨਾ ਕਰ ਰਹੇ ਸਨ। ਜਿਹੜੀ ਸੰਗਤ ਨੇ ਸਾਨੂੰ ਅੱਗੇ ਲੈ ਜਾਣ ਲਈ ਕਿਹਾ ਸੀ ਮੇਰੇ ਪੁੱਤਰ ਨੂੰ, ਉਹ ਵੀ ਦੇਖ ਕੇ ਹੈਰਾਨ ਰਹਿ ਗਈ ਕਿ ਪਰਮਾਤਮਾ ਦੇ ਘਰ ਵਿੱਚ ਕਰਾਮਾਤਾਂ ਹੁੰਦੀਆਂ ਹਨ, ਪਰਮਾਤਮਾ ਸਭ ਦੀ ਝੋਲੀ ਵਿੱਚ ਖੁਸ਼ੀਆਂ ਪਾਉਂਦੇ ਹਨ। ਸੋ ਸਾਧ ਸੰਗਤ ਜੀ, ਗੱਲ ਤਾਂ ਹੈ ਜੀ ਸੱਚੀ ਸ਼ਰਧਾ ਤੇ ਵਿਸ਼ਵਾਸ ਦੀ। ਜੇਕਰ ਅਸੀਂ ਵੀ ਵਿਸ਼ਵਾਸ ਪਰਮਾਤਮਾ ਦੇ ਪ੍ਰਤੀ ਇੱਦਾਂ ਦਾ ਰੱਖਾਂਗੇ, ਦੇਹਧਾਰੀ ਬਾਬਿਆਂ ਤੋਂ ਦੂਰ ਹੋ ਜਾਵਾਂਗੇ, ਮਨ ਵਿੱਚ ਕਾਮ, ਕ੍ਰੋਧ, ਲੋਭ, ਮੋਹ ਤੇ ਹੰਕਾਰ ਵਰਗੀਆਂ ਕੁਰੀਤੀਆਂ ਨੂੰ ਦੂਰ ਕਰ ਦੇਵਾਂਗੇ, ਤਾਂ ਵੇਖ ਲੈਣਾ ਪਰਮਾਤਮਾ ਜੀ ਦੀ ਕਿਰਪਾ ਹੋਣੀ ਲਾਜ਼ਮੀ ਹੋ ਜਾਵੇਗੀ। ਸੋ ਸਾਧ ਸੰਗਤ ਜੀ, ਜਿਵੇਂ ਤੁਹਾਨੂੰ ਪਤਾ ਹੈ ਜੀ ਕਿ ਪੰਦਰਾਂ ਨਵੰਬਰ ਕੱਤਕ ਪੁੰਨਿਆ ਦੇ ਦਿਨ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਹਾੜਾ ਆਉਣ ਵਾਲਾ ਹੈ। ਜੇਕਰ ਇਸ ਦਿਨ ਨੂੰ ਸਮਰਪਿਤ ਤੁਸੀਂ ਓਨੇ ਦਿਨ ਹੀ ਚਾਹੇ ਅੰਮ੍ਰਿਤ ਵੇਲੇ ਉੱਠ ਕੇ ਪੰਜ ਬਾਣੀਆਂ ਦੇ ਨਾਲ ਜੁੜ ਜਾਓ। ਜੇਕਰ ਤੁਹਾਡੇ ਕੋਲ ਪੰਜ ਬਾਣੀਆਂ ਨਾਲ ਜੁੜਨ ਦਾ ਸਮਾਂ ਨਹੀਂ ਹੈ ਤਾਂ ਤੁਸੀਂ japji sahib ਦੇ ਗਿਆਰਾਂ ਪਾਠ ਜੇਕਰ ਉਸ ਸਮੇਂ ਤੱਕ ਕਰ ਲੈਂਦੇ ਹੋ ਤਾਂ ਵੇਖ ਲੈਣਾ ਤੁਹਾਡੇ ਮਨ ਦੀ ਹਰ ਇੱਕ ਇੱਛਾ ਪੂਰੀ ਹੋ ਜਾਵੇਗੀ। ਗੁਰੂ ਨਾਨਕ ਪਾਤਸ਼ਾਹ ਜੀ ਤੁਹਾਡੀ ਝੋਲੀ ਦੇ ਵਿੱਚ ਖੁਸ਼ੀਆਂ ਪਾ ਦੇਣਗੇ। ਇਸ ਤੋਂ ਉਪਰੰਤ ਤੁਸੀਂ ਖੁਦ ਵੇਖ ਲੈਣਾ ਕਿ ਜਦੋਂ ਤੁਸੀਂ ਪੰਦਰਾਂ ਤਰੀਕ ਤੱਕ ਤਾਂ ਜਾਪ ਕਰੋਗੇ ਹੀ ਕਰੋਗੇ, ਉਸ ਤੋਂ ਬਾਅਦ ਤੁਹਾਡਾ ਨੇਮ ਬਣ ਜਾਵੇਗਾ। ਤੁਹਾਡਾ ਮਨ ਨਹੀਂ ਕਰੇਗਾ ਕਿ ਤੁਸੀਂ ਗੁਰਬਾਣੀ ਤੋਂ ਦੂਰ ਹੋਵੋ। ਫਿਰ ਤੁਹਾਡੀ ਇਹੋ ਜਿਹੀ ਲਿਵ ਬਣ ਜਾਵੇਗੀ, ਤੁਹਾਡਾ ਹਰ ਰੋਜ਼ ਹੀ ਦਿਲ ਕਰੇਗਾ ਕਿ ਨਿਤਨੇਮ ਦੇ ਨਾਲ ਜੁੜੀਏ, ਕਿਉਂਕਿ ਪਰਮਾਤਮਾ ਦੇ ਕੋਲੋਂ ਹੀ ਸਾਧ ਸੰਗਤ ਜੀ ਸਭ ਕੁਝ ਮਿਲਣਾ ਹੈ। ਦੁਨਿਆਵੀ ਰਿਸ਼ਤੇ ਤਾਂ ਝੂਠੇ ਹਨ, ਸੱਚਾ ਹੈ ਤਾਂ ਸਿਰਫ ਪਰਮਾਤਮਾ ਜੀ ਦਾ ਨਾਮ। ਜਿੰਨਾ ਵੀ ਅਸੀਂ ਸਿਮਰ ਲਈਏ ਓਨਾ ਹੀ ਥੋੜ੍ਹਾ ਹੈ। ਤੇ ਜੇਕਰ ਇਸ ਦਿਨ ਤੁਸੀਂ ਤੇ ਜੇਕਰ ਇਸ ਦਿਨ ਨੂੰ ਸਮਰਪਿਤ ਤੁਸੀਂ ਗੁਰੂ ਘਰੇ ਜਾ ਕੇ ਝਾੜੂ ਦੀ ਸੇਵਾ, ਬਰਤਨਾਂ ਦੀ ਸੇਵਾ ਕਰ ਲੈਂਦੇ ਹੋ ਤਾਂ ਤੁਹਾਡੇ ਮਨ ਦੀਆਂ ਕੁਰੀਤੀਆਂ ਦੂਰ ਹੋ ਜਾਣਗੀਆਂ, ਤੁਹਾਡੇ ਉੱਤੇ ਪਰਮਾਤਮਾ ਜੀ ਦੀ ਬਖਸ਼ਿਸ਼ ਹੋ ਜਾਵੇਗੀ, ਤੁਹਾਡੇ ਘਰ ਦੇ ਵਿੱਚੋਂ ਦੁੱਖ ਕਲੇਸ਼ ਦੂਰ ਹੋ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।